ਮੈਂ ਕਿਹਾ ਸੀ ਵੀ ਬਾਅਦ ਚ ਲੱਗ ਜੂਗੀ, ਹੁਣ ਵਾਰੀ ਵਾਰੀ ਕਰੀ ਚੱਲੋ ਭਕਾਈ ਇਹਨਾਂ ਤੇ।
ਚੱਲ ਕੋਈ ਨਹੀਂ, ਫਿਰ ਕੀ ਹੁੰਦਾ ਯਾਰ, ਐਂ ਤਾਂ ਹੁਣ ਕੰਮ ਵਧ ਹੀ ਜਾਂਦਾ ਕਈ ਵਾਰੀ, ਕਿੱਡੀ ਕੁ ਗੱਲ ਹੈਗੀ ਇਹ। ਆ ਜਾ ਤੂੰ, ਹੁਣ ਸਾਫ਼ ਕਰ ਦਾਂਗੇ ਆਪਾਂ ਇਹ।
ਤੇ ਹੁਣ ਦੇਖ ਗਰਦ ਤਾਂ ਦੇਖੋ ਕਿੰਨੀ ਚੜੀ ਪਈ ਹੈ ਜੀ, ਹੁਣ ਇਹਦਾ ਕੀ ਕਰਾਂਗੇ? ਹੁਣ ਇੰਨੇ ਹੈਗੇ ਨੇਗੇ,
ਯਾਰ ਰਮਨ, ਕਰਾਉਣੇ ਆ ਸਾਫ਼, ਕਰਾ ਦੇ ਯਾਰ ਤੂੰ, ਊਂ ਨਾ ਹੋਰ ਆਪਦਾ ਹੋਰ ਕਿੱਡੀ ਕੁ ਗੱਲ ਆ ਗਈ, ਗੱਡੀ ਆਪਣੇ ਕੋਲੇ ਹੈਗੀ ਆ ਬੀਮਰ।
ਸਾਫ਼ ਤਾਂ ਹੁਣ ਕਰਾਉਣੇ ਪੈਣਗੇ ਜੀ। ਮੈਂ ਕਿਹਾ ਸੀ ਮੈਂ ਜੇ ਪਹਿਲਾਂ ਲੱਗ ਜਾਂਦਾ ਸਾਰਾ ਕੰਮ ਮੁਕੰਮਲ ਹੋ ਜਾਂਦਾ। ਹੁਣ ਦੇਖ ਲਓ ਲੈ, ਕਿਤੇ ਆਹ ਚੀਜ਼ ਤੇ ਕਿਤੇ ਆਹ ਚੀਜ਼, ਐ ਡੱਟੇ ਪਏ ਆ। ਹੁਣ ਬਲੋਰ
ਚੱਲ ਕੋਈ ਨਹੀਂ, ਫਿਰ ਕੀ ਗਰਦੀ ਐ, ਕਰ ਦਿੰਨੇ ਆਪਾਂ ਸਾਫ਼। ਆ ਜਾ, ਚੱਕ ਥੋੜੇ ਥੋੜੇ ਕਰਕੇ।
ਤੇ ਹੋਰ ਜੀ ਹੈ ਤਾਂ ਗਰਦ, ਪਰ ਪ੍ਰਾਣ ਤਾਂ ਪੈ ਗਿਆ ਨਾ।
ਉਹ ਕੁਛ ਨਹੀਂ ਹੁੰਦਾ ਪ੍ਰਾਣ ਨੂੰ ਯਾਰ, ਇੱਥੇ ਲਾ ਦਿੰਦੇ ਇਹਨਾਂ ਨੂੰ।
ਤੇ ਹੋਰ ਜੀ
ਹੋ ਤੇਰੀ ਯਾਰ, ਇੰਨੀ ਗਰਦ ਮੈਨੂੰ ਐ ਨਹੀਂ ਗੱਲ ਰਮਨ ਸਮਝ ਲੱਗ ਰਹੀ।
ਰੇਤਾ।
ਆਹ ਪਾਸਾ ਐ ਥੱਲੇ ਸੀਗਾ ਹਨਾ, ਆਹ ਪਾਸਾ ਥੱਲੇ ਸੀ ਤੇ ਗਰਦ ਦੇ ਉਤਲੇ ਪਾਸੇ ਕਿਵੇਂ ਜੰਮ ਗਈ ਛੱਤ ਵਾਲੇ?
ਹਾਂਜੀ, ਹੁਣ ਜਿਹੜੇ ਤੇਲ ਨਹੀਂ ਲੱਗੇ ਸੀਗੇ ਉਧਰ ਦੇ ਵਿੱਚ ਉਹ ਹੋਈ ਗਏ, ਮਤਲਬ ਛੱਤ ਤੇ ਜਾ ਜਾ ਕੇ, ਛੱਤ ਤੋਂ ਤਾਂ ਇੰਨੇ ਸੰਨ ਤੇ ਲੱਗੇ ਹੋਏ ਆ ਇਹ, ਜਿਹੜੇ ਸਥਾਨ ਖਾਲੀ ਸੀਗੇ ਉਹਨਾਂ ਵਿੱਚ ਦੀ ਵਗ ਜਾਂਦੀ ਸੀ ਗਰਦ।
ਹੂੰ ਹੂੰ ਚੱਲ ਝਾੜ ਦਾਂਗੇ ਯਾਰ, ਕੀ ਹੁੰਦਾ।
ਹੁਣ ਜਿਵੇਂ ਆਹ ਰੰਗ ਕਰਾਇਆ ਸੀਗਾ ਤੇ ਜਿਹੜੀ ਪੱਟੀ ਸੀ ਉਹ ਤੇ ਮਾਰਦੇ ਨਹੀਂ ਸੀ ਰੇਗ ਮਾਰ, ਅੱਧਾ ਤਾਂ ਉਹ ਚੜਿਆ ਹੋਇਆ ਤੇ ਦੂਜਾ ਹੁਣ ਜਿਵੇਂ ਲੱਕੜ ਵਾਲਾ ਬਰੀਕੀ ਕੰਮ ਹੈਗਾ।
ਪੱਟੀ ਤਾਂ ਪਹਿਲਾਂ ਨਹੀਂ ਕਰਾਈ ਆਪਾਂ, ਉਦੋਂ ਕਿ ਬਾਅਦ ਚੋਂ ਕਰਾਈ ਆ?
ਨਹੀਂ ਨਹੀਂ, ਬਾਅਦ ਚੋਂ ਕਰਾਈ ਹੈ ਜੀ ਉਹ। ਉਹ ਤਾਂ ਹਜੇ ਗੇਟ ਵੀ ਨਹੀਂ ਲੱਗੇ ਸੀ ਨਾ ਸੀਸੇ ਲੱਗੇ ਸੀ, ਫਿਰ ਰੇਤਾ ਸਾਰਾ ਉਹੀ ਵੜਿਆ ਇਹਦੇ ਵਿੱਚ।
ਚੱਲ ਕਰ ਦਿੰਨੇ ਆ। ਚਲੋ ਫਿਰ ਬਲੋਰ ਚੱਕੋਗੇ ਕਿ ਮੈਂ ਚੱਕਾਂ?
ਤੁਸੀਂ ਮਾਰੋ ਜੀ, ਤੁਸੀਂ ਮਾਰੋ ਜੀ।
ਲੈ ਫਿਰ ਫੜਾਈ ਚੱਲੋ, ਝਾੜ ਦਿੰਨੇ ਆ। ਲਿਆ ਤੂੰ ਮੈਨੂੰ ਫੜਾ, ਦੇਖ ਨਿਕਲਦੀ ਗਰਦ
ਲੈ ਝਾੜੋ ਜੀ, ਫਿਰ ਮੈਂ ਝਾੜ ਦੂੰ। ਵੀ ਕੱਪੜੇ ਨਾਲ ਵੀ ਝਾੜਨੇ ਪੈਣਗੇ, ਐ ਨਹੀਂ ਗੱਲ ਬਣਦੀ ਹਨਾ।
ਆ। ਮੋਟਾ ਮੋਟਾ ਜਿਹਾ, ਇਹ ਮੋਟਾ ਮੋਟਾ ਤਾਂ ਲਾ ਦਿੰਦਾ ਨਾ, ਫਿਰ ਆ ਬਾਅਦ ਚੋਂ ਕੱਪੜੇ ਨਾਲ ਝਾੜ ਦਾਂਗੇ ਆਪਾਂ ਯਾਰ। ਹੂੰ
ਚਲੋ ਐਂ ਕਰਦੇ ਆ। ਕਿੰਨਾ ਸੋਹਣਾ ਰੰਗ ਸੀਗਾ ਹਨਾ, ਮੈਂ ਕਿੰਨਾ ਸੋਹਣਾ ਰੰਗ ਸੀ, ਕਿੰਨਾ ਉਹ ਹੋ ਗਿਆ ਜੀ ਧੁੰਦਲਾ ਜਿਹਾ ਰੇਤੇ ਨਾਲ ਹੀ।
ਹੂੰ ਹੂੰ ਸਾਰਾ ਹੋਰ ਹੀ ਬੱਗਾ ਬੱਗਾ ਹੋ ਗਿਆ ਹਨਾ। ਊਂ ਤਾਂ ਇਹ ਵੀ ਟੈਕਸਚਰ ਤਾਂ ਸੋਹਣਾ ਬਣ ਗਿਆ, ਦੇਖੋਗੇ ਦੋਸਤੋ।
ਤੇ ਹੋਰ ਜੀ ਤੁਸੀਂ ਉਹ ਨਹੀਂ, ਤੁਸੀਂ ਮਾੜਾ ਜਿਹਾ ਉਹ ਨਹੀਂ ਕਰਿਆ ਜੀ ਵੀ ਕਿਹੜਾ ਕੰਮ ਪਹਿਲਾਂ ਕਰਾਉਣਾ। ਹੁਣ ਦੇਖ ਕਿੰਨੇ ਡੱਟੇ ਪਏ ਆ, ਹੁਣ ਚਿੱਤ ਔਖਾ ਹੁੰਦਾ ਜੀ, ਇੰਨੇ ਪੈਸੇ ਵੀ ਲੱਗੇ ਆ ਤੇ ਚੀਜ਼ ਵੀ ਖਰਾਬ ਹੋ ਗਈ।
ਝੜ ਜੂਗਾ ਯਾਰ ਇਹ ਤਾਂ ਲਾ ਕੇ ਹੁਣ ਫਿਰ ਹੋਰ ਹੱਲ ਕੀ ਸੀਗਾ ਯਾਰ? ਮੈਨੂੰ ਐ ਸੀ ਨਿਬੜਦਾ ਨਿਬੜ ਜੇ ਕੰਮ, ਨਿਬੜਦਾ ਨਿਬੜ ਜੇ, ਕੀ ਕਰੀਏ ਪਹਿਲੀ ਵਾਰੀ। ਮਤਲਬ ਦੋਸਤੋ ਹੁਣ ਉਹੀ ਗੱਲ, ਜਦੋਂ ਕੋਈ ਬੰਦਾ ਨਵਾਂ ਨਵਾਂ ਕੰਮ ਕਰਦਾ ਨਾ, ਨਹੀਂ ਹੁਣ ਐਕਸਪੀਰੀਅੰਸ ਹੁੰਦਾ। ਆਪਾਂ ਪਹਿਲੀ ਵਾਰੀ ਕਰ ਰਹੇ ਹਾਂ, ਤਜਰਬੇ ਸਿੱਖ ਰਹੇ ਹਾਂ ਹਨਾ।
ਸਮਝ ਵੀ ਨਹੀਂ ਆਉਂਦੀ ਨਾ ਵੀ ਕੀ ਕਰਨਾ ਜੀ ਹਨਾ, ਪਹਿਲਾਂ ਚੀਜ਼ ਵੀ ਕੀ ਕਰਾਉਣੀ ਆ।
ਹੂੰ ਹੂੰ ਯਾਰ ਮੈਨੂੰ ਨਾ ਇਹ ਗੱਲ ਨੇ ਕਨਫਿਊਜ਼ ਕਰ ਰੱਖਿਆ ਵੀ ਇੰਨੀ ਗਰਦ ਚੜੀ ਕਿੱਥੋਂ ਆ ਇਹ।
ਇਹ ਹੁਣ ਜਿਵੇਂ ਝਾੜੂ ਮਾਰਦੇ ਜੀ ਰੇਤਾ ਹੁੰਦਾ ਗਾ, ਹੁਣ ਜਿਵੇਂ ਆਹ ਪੱਟੀ ਕਰੀ ਸੀ ਉਹ ਤੇ ਰੇਗ ਮਾਰ ਮਾਰ ਸੀ, ਉਹ ਕਿੰਨਾ ਉੱਡਦਾ ਸੀਗਾ।
ਹੂੰ
ਹੁਣ ਰੋਜ਼ ਦਾ ਝਾੜੂ ਮਾਰਦੇ ਆ, ਹੁਣ ਜਿਹੜਾ ਲੱਕੜ ਦਾ ਕੰਮ ਚੱਲ ਰਿਹਾ ਹੈਗਾ, ਹੁਣ ਇਹ ਵੀ ਕਿੰਨੀ ਤੋਂ ਉੱਠਦੀ ਆ ਧੂੜ ਜਦੋਂ ਝਾੜੂ ਮਾਰਦੇ ਆ।
ਹੂੰ ਆਹ ਲੋ ਗ੍ਰਾਈਂਡਰ ਲੱਕੜ ਵਾਲਾ ਵੀ ਬਹੁਤ ਉੱਠਦਾ ਕਰਦਾ।
ਤੇ ਇਹਦੇ ਨਾਲ ਸਾਫ਼ ਹੁੰਦੇ ਆ ਕੱਪੜੇ ਨਾਲ ਅਸਲੀ ਤਾਂ, ਇਹਦੇ ਨਾਲ ਤਾਂ ਮੋਟਾ ਮੋਟਾ ਹੀ ਲੈਂਦਾ
ਇਹ ਤਾਂ ਰਮਣੇ ਜਮਾ ਦੂਜੀ ਸਾਈਡ ਵਰਗੀ ਨਿਕਲਿਆ ਆ ਦੇਖ।
ਹਨਾ। ਹਾਂ ਨਿਕਲਿਆ ਨਾ, ਪਰ ਹੈ ਹੀ ਵਾਲੇ ਜੀ ਹੁਣ।
ਰੇਤਾ ਤਾਂ ਸਾਰਾ ਲੈ ਗਿਆ ਹਨਾ ਯਾਰ, ਹਲੇ ਹੈਗਾ ਇਹਦੇ ਤੇ ਵੀ ਥੋੜਾ ਬਹੁਤਾ ਸਮਾਰ ਕੇ ਸਾਫ਼ ਕਰਨਾ ਪਊਗਾ ਆਪਾਂ ਨੂੰ।
ਐਂ ਤਾਂ ਹੈਗਾ ਹੀ ਆ ਜੀ, ਫਿਰ ਐਂ ਕਿੱਥੇ ਨਿਕਲਦਾ, ਵਿੱਚ ਮਿਕਸ ਉਹ ਹੋ ਗਿਆ ਇਹਦੇ।
ਹਾਏ ਮਾਰ ਕੇ। ਐਂ ਤਾਂ ਯਾਰ ਇਹ ਡੱਬ ਖੜੱਬੇ ਜਿਹੇ ਹੋ ਜਾਣੇ ਆ, ਹਨਾ?
ਚਲੋ ਇੱਕ ਵਾਰ ਜਦੋਂ ਲਾਏ ਉਦੋਂ ਮਾਰ ਦਾਂਗੇ ਜੀ, ਕੇਰਾ ਮੋਟੇ ਮੋਟੇ ਮਾਰ ਦਿੰਨੇ ਆ। ਰੇਤਾ ਨਿਕਲ ਜਾ ਰਿਹਾ ਕਿੰਨਾ ਗੰਦਾ ਗਾ, ਤੇ ਹੁਣ ਆਹ ਕੱਪੜਾ ਮਾਰੇ ਤਾਂ ਵਧੀਆ ਹੋ ਜਾਊਗਾ, ਨਿਕਲਦਾ ਨਾ ਵਧੀਆ।
ਸਾਫ਼ ਤਾਂ ਪੂਰਾ ਹੋਈ ਜਾਂਦਾ। ਚੱਲ ਬਾਕੀ ਝਾੜ ਦਿਆਂਗੇ ਬਾਅਦ ਚੋਂ।
ਹਾਂਜੀ, ਫਿਰ ਝਾੜਨੇ ਤਾਂ ਪੈਣਗੇ, ਫੇਰ ਹੀ ਲੱਗਣਗੇ।
ਮੈਂ ਤਾਂ ਰਮਨ ਐਂ ਕਹਿੰਦਾ ਸੀਗਾ, ਗਰਮ ਪਾਣੀ ਪਿਆ ਆਪਣੇ ਕੋਲੇ, ਉਹਦੇ ਨਾਲ ਧੋ ਦਿੰਨੇ ਆ ਯਾਰ, ਧਣੀ ਤੇ ਸੁੱਕਣੇ ਪਾ ਦਾਂਗੇ। ਹੈਂ, ਧੋਤੇ ਤੇ ਨਹੀਂ ਆਉਂਦੇ ਲੋੜ, ਸੱਚੀ ਚੌੜ ਦੀ ਗੱਲ ਨਹੀਂ, ਇਹ ਤਾਂ ਕੱਪੜਾ ਜੀ ਇਹ।
ਹਾਂ, ਦੇਖ ਲਓ ਫਿਰ ਟੁਕੜਾ ਧੋ ਕੇ, ਇੱਕ ਟੁਕੜਾ ਧੋ ਕੇ ਦੇਖ ਲਓ ਜੀ ਕੀ ਰੀਆ।
ਹੈਂ, ਖਰਾਬ ਨਾ ਹੋ ਜਾਏ ਨਾ ਕਿਤੇ, ਜਮਾ ਹੀ ਜੰਮ ਜੇ ਗਰਦ ਜੀ, ਹੁਣ ਤਾਂ ਲਈ ਵੀ ਜਾਂਦੀ ਆ।
ਤੇ ਹੋਰ ਜੀ, ਪਾਣੀ ਫਿਰ ਤਾਂ ਸੁੱਕਣੇ ਸਾਕਣੇ ਤਾਂ ਹੈ ਹੀ ਨਹੀਂ, ਸੁੱਕਣੇ ਤਾਂ ਹੈ ਨਹੀਂ ਜੀ।
ਹੂੰ
ਮੈਂ ਕਿਹਾ ਫਿਰ ਇਹ ਵਿੱਚ ਹੀ ਸਮਾ ਜੂ ਪਾਣੀ ਇਹਦੇ, ਮੈਨੂੰ ਤਾਂ ਐਂ ਲੱਗਦਾ।
ਹੂੰ
ਹਾਏ, ਐਂ ਤਾਂ ਬਾਹਾਂ ਦੁਖਣ ਲੱਗ ਜਾਣਗੀਆਂ, ਇਹ ਕਦੋਂ ਸਾਰੇ ਝਾੜੇ ਗਏ।
ਤੂੰ ਐਂ ਕਰਨਾ, ਇਹਨੂੰ ਸੋਟੀ ਤੇ ਬੰਨ ਲਾ, ਜਿਵੇਂ ਉਹ ਦੁਕਾਨਾਂ ਵਾਲਿਆਂ ਕੋਲੇ ਹੁੰਦਾ,
ਹਾਂ, ਉਵੇਂ ਉਹ ਹੋਊਗਾ ਜੀ, ਹਨਾ।
ਹਨਾ?
ਆ ਡੰਡਾ ਜਿਹਾ ਤਾਂ ਪੈਸੇ ਤੇ ਨਾ ਬੰਨ ਲਾ,
ਵਾਹ ਵਾਹ, ਇਹਦੇ ਤੇ ਬੰਨ ਲਾ, ਉਹ ਲੀਰ ਵੀ ਪਈ ਹੈ ਨਾਲ।
ਐਂ ਕਰਕੇ ਬੰਨਣਾ ਜੀ ਇਹਨੂੰ ਇੱਥੋਂ। ਇਹ ਗੱਲ ਤਾਂ ਹੈਗੀ ਆ ਨਾ। ਦੇਖੋ ਕਿੰਨੀ ਸਫਾਈ ਆਉਂਦੀ ਹੈ ਜੀ, ਲੈ ਗਿਆ ਨਾ ਸਾਰਾ।
ਬਹੁਤ ਮਿੱਟ ਚੜਿਆ ਹੋਇਆ ਸੀ ਦੋਸਤੋ, ਦੇਖੋ ਸਾਰਾ ਸਾਫ਼ ਕਰਤਾ ਤੇ ਇਹ ਤੋਂ ਬਾਅਦ ਰਿਜ਼ਲਟ ਆਹ ਮਿਲ ਰਿਹਾ, ਦੇਖੋ ਕਿੱਡੇ ਸੋਹਣੇ ਨਿਕਲੇ ਆਏ, ਹਨਾ? ਤੇ ਇਹਨੂੰ ਹਾਲਾਂਕਿ ਇਹਦੇ ਤੇ ਬਲੋਰ ਮਾਰਿਆ ਹੋਇਆ ਤੇ ਤਾਂ ਵੀ ਇੰਨਾ ਮਿੱਟ ਜਿਹੜਾ ਇਹਦੇ ਤੇ ਚਮਕ ਰਿਹਾ ਹਲੇ ਵੀ। ਤੇ ਉਦੋਂ ਬਾਅਦ ਦੋਸਤੋ ਹੁਣ ਇਹਨਾਂ ਨੂੰ ਦੋਸਤੋ ਡੱਬੇ 'ਚ ਸੰਭਾਲ ਕੇ ਰੱਖ ਦਿਆਂਗੇ ਆਪਾਂ, ਇਹ ਤੋਂ ਬਾਅਦ ਇਹਨਾਂ ਨੂੰ ਲਾਉਂਦੇ ਨਹੀਂਗੇ, ਹੈਗੇ ਨਹੀਂ ਰਮਨ?
ਹੱਥ ਬਿਨਾਂ ਕਾਹਨੂੰ ਸਫਾਈ ਆਉਂਦੀ ਹੈ ਜੀ। ਤੇ ਹੋਰ ਜਦੋਂ ਸਾਰਾ ਕੰਮ ਕੰਪਲੀਟ ਹੋ ਗਿਆ ਉਦੋਂ ਹੀ ਲਾਵਾਂਗੇ।
ਹਾਂ, ਹੁਣ ਇਹਨੂੰ ਸੰਭਾਲ ਦਿਆਂਗੇ ਡੱਬੇ 'ਚ। ਤੇ ਜੇ ਮੈਂ ਤੁਹਾਨੂੰ ਅੰਦਰ ਦੀ ਕੰਡੀਸ਼ਨ ਦਿਖਾ ਕੇ ਲਿਆਵਾਂ ਤਾਂ ਅੰਦਰ ਦੋਸਤੋ ਆਪਾਂ ਇਹ ਸਾਰੇ ਲਾਹ ਤੇ, ਕੱਲੀਆਂ ਲਾਈਟਾਂ ਲਾਈਟਾਂ ਰਹਿ ਗਈਆਂ। ਆਹ ਦੇਖੋ ਸਾਰਾ ਉੱਤੋਂ ਆਹ ਹਾਲ ਕਰਤਾ ਤੇ ਸਭ ਪੱਟਤਾ ਜਗਾੜਮੈਂਟ। ਤੇ ਇਹ ਤੋਂ ਬਾਅਦ ਬਸ ਜਦੋਂ ਆ ਬਾਈਆਂ ਦਾ ਕੰਮ ਕੰਪਲੀਟ ਹੋ ਗਿਆ, ਗਰਦ ਹੋ ਬਾਈ ਵਰਗੇ ਜਦੋਂ ਉਠਾਉਣੋਂ ਹਟ ਗਏ, ਉਦੋਂ ਬਾਅਦ ਹੀ ਇਹਨਾਂ ਨੂੰ ਲਾਵਾਂਗੇ। ਇੱਧਰ ਆਪਣਾ ਪੈਂਟੋਗ੍ਰਾਫ ਵਾਲਾ ਵੀ ਸਿਸਟਮ ਸਾਰਾ ਖਿਲਾਰਿਆ ਪਿਆ ਹੈਗਾ। ਇਹ ਅੱਜ ਮੈਂ ਫਿੱਟ ਕਰਦਾ ਸੀ ਦੋਸਤੋ, ਅੱਜ ਮੈਂ ਪੈਂਟੋਗ੍ਰਾਫ ਹੀ ਲਾਉਣ ਲੱਗਿਆ ਸੀਗਾ ਤੇ ਜਦੋਂ ਦੇਖਿਆ ਉੱਤੇ ਚੜ੍ਹ ਕੇ ਉਹਦੇ ਤੇ ਤਾਂ ਮਣ ਮਣ ਪੱਕੀ ਕਰਦਾ ਜੰਮੀ ਵੀ ਇਹਨਾਂ ਦੇ। ਫਿਰ ਮੈਂ ਕਿਹਾ ਪੈਂਟੋਗ੍ਰਾਫ ਬਾਅਦ ਚੋਂ ਹੀ ਲਾਵਾਂਗੇ, ਹੁਣ ਪਹਿਲਾਂ ਇਹਨਾਂ ਨੂੰ ਸਾਫ਼ ਕਰੀਏ। ਤੇ ਅੱਜ ਮੇਰੀ ਤੇ ਰਮਨ ਦੀ ਪੂਰੀ ਤਿਆਰੀ ਸੀ, ਮੈਂ ਕਿਹਾ ਅੱਜ ਪੈਂਟੋਗ੍ਰਾਫ ਕਾਸੀ ਦਿੰਦੇ ਆ, ਹਨਾ ਰਮਣੇ?
ਤੇ ਹੋਰ ਜੀ, ਮੁੜ ਕੇ ਦੇਖਿਆ ਤਾਂ ਆਪ ਭਰੇ ਪਏ ਰੇਤੇ ਨਾਲ। ਹੁਣ ਇਹਨਾਂ ਨੇ ਸਫਾਈ ਕਰਕੇ ਰੱਖ ਦੇਗੇ, ਫੇਰ ਹੀ ਦੇਖਾਂਗੇ ਇਹਨਾਂ ਨੂੰ ਤਾਂ।
ਹਾਂਜੀ ਹਾਂਜੀ, ਵਿੱਚ ਹੀ ਰਹਿ ਗਏ ਪੈਂਟੋਗ੍ਰਾਫ, ਫੇਰ ਹੀ ਲਾਵਾਂਗੇ।
ਤੇ ਲਓ ਜੀ, ਡੈਵੀ ਵੀ ਸਾਡਾ ਆ ਗਿਆ ਤੇ ਦੇਖ ਲੁਕ ਵੀ ਜਾਂਦਾ ਸਾਨੂੰ ਦੇਖ ਕੇ।
ਡਰਾਊਗਾ ਜੀ ਹੁਣ, ਡਰਾਊਗਾ ਕਿ।
ਹਾਂ, ਤੇ ਇੱਧਰ ਇਹ ਵੀ ਬਸ ਜਿਹੜੀਆਂ ਪਹੁੰਚ ਗਏ। ਚਲੋ ਫਿਰ ਬੈਗ ਲਾਓ। ਤੇ ਇੱਧਰ ਕੌਸਟਿਕ ਸੀਟ ਆ ਜਿਹੜੀ, ਉਹ ਆਪਾਂ ਸਾਰੀ ਸੰਭਾਲਤੀ। ਪੈਂਟੋਗ੍ਰਾਫ ਵਾਲਾ ਵੀ ਕੰਮ ਨਿਬੇੜ ਹੀ ਦੇਵਾਂਗੇ ਨਾ ਅੱਜ।
ਹਾਂਜੀ ਹਾਂ, ਬਸ ਆ ਦੋ ਰਹਿ ਗਈਆਂ, ਇਹ ਕਰਕੇ ਸਾਫ਼ ਆਪਾਂ ਪਾ ਕੇ ਡੱਬਿਆਂ 'ਚ ਇਹਨੂੰ ਸੰਭਾਲ ਦਿਆਂਗੇ। ਪਹਿਲਾਂ ਤਾਂ ਦੋਸਤੋ ਅੱਜ ਹੀ ਇਰਾਦਾ ਸੀ ਸਾਡਾ ਵੀ ਪੈਂਟੋਗ੍ਰਾਫ ਅੱਜ ਹੀ ਲਾ ਦਈਏ, ਪਰ ਆਹ ਰੇਤੇ ਵਾਲੇ ਹਾਲਾਤ ਦੇਖ ਕੇ ਹੁਣ ਬਾਅਦ ਚੋਂ ਹੀ ਲਾਵਾਂਗੇ ਜੀ।
ਤੇ ਲਓ ਜੀ, ਫਿਰ ਮੈਂ ਚਾਹ ਪਿਲਾ ਦਾਂ, ਚਾਹ ਬਣਾਈ ਪਈ ਹੈਗੀ ਡੈਵੀ ਨੂੰ।
ਤੇ ਫਿਰ ਜਿਹੜਾ ਸਾਰਾ ਸਮਾਨ ਉਹ ਆਪਾਂ ਸੰਭਾਲ ਲਾਂਗੇ। ਲਓ ਜੀ, ਚਾਹ ਪਾਣੀ ਆਪਾਂ ਸਾਰਿਆਂ ਨੂੰ ਪਿਆਤਾ ਸੀਗਾ ਤੇ ਹੁਣ ਆਪਾਂ ਜਿਹੜੀ ਸਬਜ਼ੀ ਉਹ ਕੱਟਣ ਲੱਗ ਗਏ ਸੀਗੇ, ਕਿਉਂਕਿ ਸ਼ਾਮ ਦਾ ਟਾਈਮ ਹੋ ਗਿਆ ਤੇ ਕੰਮ ਬਹੁਤ ਹੋ ਜਾਂਦੇ ਨੇ, ਧਾਰਾਂ ਧੂਰਾਂ ਵੀ ਕੱਢਣੀਆਂ ਹੁੰਦੀਆਂ ਨੇਗੀਆਂ। ਤੇ ਵੀਰ ਵਰਗਿਆਂ ਨੂੰ ਵੀ ਜਿਹੜੀ ਚਾਰ ਵਾਲੀ ਚਾਹ ਸੀ ਉਹ ਆਪਾਂ ਬਣਾ ਕੇ ਪਿਆਤੀ।
ਤੇ ਸਬਜ਼ੀ ਅੱਜ ਕਾਹਦੀ? ਗੋਭੀ ਦੀ?
ਇੱਕ ਆਲੂ ਗੋਭੀ, ਇੱਕ ਆਲੂ ਮਟਰ ਬਣਨ ਜਾ ਰਹੇ ਨੇ।
ਦੋ ਕਿਵੇਂ ਅੱਜ ਕਮਾਲ ਹੀ ਹੋ ਗਈ।
ਇੱਕ ਫਿਰ ਸਵੇਰੇ ਬਣਾਉਣੀ ਹੁੰਦੀ ਹੈ ਜੀ, ਫਿਰ ਉਹ ਵੀ ਹੁਣੇ ਕੱਟ ਲਈਦੀ ਹੈ।
ਠੀਕ ਆ, ਐਡਵਾਂਸ ਚ ਕੰਮ ਕਰਤਾ, ਐਡਵਾਂਸ ਚ।
ਤੇ ਹੋਰ ਜੀ।
ਸ਼ਕਰਕੰਦੀਆਂ ਨਹੀਂ ਪਈਆਂ ਸੀ ਰੌਣੇ ਯਾਰ, ਉਹ ਨਾ ਗਰਮ ਕਰੀਏ।
ਉਹ ਤਾਂ ਖਾ ਵੀ ਲਈਆਂ ਜੀ ਅਸੀਂ, ਮੈਂ ਤੇ ਮੰਮੀ ਨੇ।
ਖਾ ਗਏ? ਮੈਨੂੰ ਦਿੱਤੀ ਗਈ।
ਸੀ ਉਹ ਦੋ ਹੀ ਸੀਗੀਆਂ ਜੀ, ਦੋ ਪਤਾ ਨਹੀਂ ਤਿੰਨ। ਤੇ ਸ਼ੱਕਰਕੰਦੀਆਂ ਦਾ ਹੁਣ ਜਿਵੇਂ ਸੀਜ਼ਨ ਆ ਜੀ, ਬਹੁਤ ਹੀ ਟੇਸਟੀ ਬਣਦੇ ਨੇ, ਆਪਾਂ ਵੀਡੀਓ ਪਾਈ ਹੋਈ ਹੈ, ਨਮਕ ਪਾ ਕੇ ਬਹੁਤ ਹੀ ਵਧੀਆ ਬਣਦੀਆਂ ਨੇਗੀਆਂ।
ਮਤਲਬ ਦੋਸਤੋ ਉਹ ਚੀਜ਼ਾਂ ਦਾ ਇੰਨੇ ਕੁ ਐਡਿਕਟ ਹੋ ਗਏ ਜਿਹੜੇ ਉਹ ਚਾਟ 'ਚ ਪਾ ਕੇ ਬਣਾਉਂਦੀ ਆ ਰਮਨ।
ਹਾਂ,
ਮੇਰਾ ਐਂ ਜੀ ਕਰਦਾ ਵੀ ਰੋਜ਼ ਖਾਈਏ ਉਹ। ਤੇ ਕਈ ਵਾਰੀ ਹਾਂ, ਕਈ ਵਾਰੀ ਤਾਂ ਦੋਸਤੋ ਮਤਲਬ ਜਿਵੇਂ ਹੁਣ ਮੈਂ ਰਾਮੇ ਵਗੈਰਾ ਜਾਂਦਾ ਹਨਾ, ਤਾਂ ਜਿਹੜੇ ਉਹ ਵੀਰ ਰੇਹੜੀਆਂ ਤੇ ਮਤਲਬ ਕਰੀ ਜਾਂਦੇ ਹੁੰਦੇ ਆ ਗਰਮ, ਆਪਾਂ ਉਹਨਾਂ ਕੋਲ ਜਾ ਕੇ ਖਾ ਲਈਦੀ ਆ।
ਉਹ ਟੇਸਟੀ ਬਹੁਤ ਜ਼ਿਆਦਾ ਬਣਦੀ ਹੈ ਜੀ। ਹਾਂਜੀ, ਸਹੀ ਗੱਲ ਆ ਜੀ। ਐਨਰਜੀ ਵਾਲੀ ਵੀ ਹੁੰਦੀ ਹੈ ਜੀ, ਟੇਸਟੀ ਬਹੁਤ ਬਣਦੀ ਹੈਗੀ।
ਹਾਂਜੀ, ਤੇ ਚਲੋ ਦੋਸਤੋ ਧੰਨਵਾਦ ਜੀ ਤੁਹਾਡਾ। ਬਾਕੀ ਅੱਜ ਸਾਰਾ ਦਿਨ ਐਂ ਲੰਘ ਗਿਆ ਜੀ ਬਸ ਸਾਫ ਸਫਾਈਆਂ 'ਚ ਤੇ ਪੈਂਟੋਗ੍ਰਾਫ ਲਾਉਣਾ ਸੀ, ਉਹ ਸਾਡਾ ਹੁਣ ਗਾਂਹ ਲਾਵਾਂਗੇ ਜੀ।
ਰੋਜ਼ ਹੀ ਐਂ ਲੰਘਦਾ ਜੀ। ਆਪਣਾ।
ਚਾਅ ਤਾਂ ਬੜਾ ਸੀ ਵੀ ਅੱਜ ਚਲੋ ਫਿੱਟ ਕਰਾਂਗੇ, ਆਪ ਲਾਵਾਂਗੇ ਤੇ ਹੁਣ ਦੋਸਤੋ
ਹਾਂਜੀ। ਉਹ ਫਿਰ ਰੇਤਾ ਪੈ ਜਾਂਦਾ ਜੀ, ਫਿਰ ਲੋਟ ਨਹੀਂ ਨਾ ਆਉਂਦਾ।
ਚਲੋ ਦੋਸਤੋ ਧੰਨਵਾਦ ਜੀ ਤੁਹਾਡਾ। ਵੀਡੀਓ ਜ਼ਰੂਰ ਦੱਸਿਓ ਕਿਵੇਂ ਲੱਗੀ, ਨਾਲੇ ਅੱਗੇ ਸ਼ੇਅਰ ਕਰੋ ਸਾਰਿਆਂ ਨੂੰ।
ਹਾਂਜੀ, ਧੰਨਵਾਦ ਜੀ।